ਸੋਹਣੀ ਆ, ਸੁਨੱਖੀ ਆ। ਬਈ ਐਤਕੀ ਕਿੰਨਾ ਕੁ ਕੱਢ ਦੂ ਸਾਡੇ ਹਿਸਾਬ ਨਾਲ ਦੁੱਧ?
ਐਤਕੀ ਬਾਈ ਦੇਣਾ ਚਾਹੀਦਾ ਸੋਲਾਂ ਕਿਲੋ ਦੁੱਧ ਬਾਈ।
ਠੀਕ ਆ, ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਦੇਣਾ ਚਾਹੀਦਾ ਤੇ ਹਾਲੇ ਤਾਂ ਬੌਲੇ ਚ ਆ, ਠੀਕ ਹੈ ਨਾ। ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੋਹਣਾ, ਸਨੱਖ ਪਾਉਣਾ। ਲਓ ਜੀ, ਚੰਗਾ ਫੇਸ ਆ। ਲਓ ਜੀ, ਲਓ ਜੀ, ਬੰਦ ਜੀ, ਬੰਦ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰੂੜੇ ਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦਾ ਐਮ ਉਨੱਤੀ ਦਾ ਝੋਟਾ ਤੇ ਉਹਦਾ ਬੱਚਾ ਵੀ ਖੜਾ ਨਾਲ, ਤੇ ਇੱਕ ਬਾਈ ਕੋਲ ਬਹੁਤ ਸੋਹਣੀ ਝੋਟੀ ਸੂਈ ਵੀ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ?
ਨਾਂ ਆਪਣਾ ਬਾਈ ਸਦਾਗਰ ਸਿੰਘ, ਪਿੰਡ ਵੱਡੇ ਰੁੜੇ ਕੇ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਠੀਕ ਆ। ਨੇੜੇ ਨੇੜੇ ਪਿੰਡ ਬਾਈ ਕਿਹੜੇ ਰਹਿੰਦੇ ਆਪਣੇ?
ਨੇੜੇ ਆਪਾਂ ਨੂੰ ਧੌਲਾ, ਤਾਜੋ, ਮਹਿਤਾ, ਧੂਰਕੋਟ।
ਠੀਕ ਹੈ, ਠੀਕ ਆ, ਠੀਕ ਆ। ਆ ਕਿਹੜੀ ਸੜਕ ਤੇ ਆਪਣਾ ਘਰ ਹੈ?
ਹਾਂ, ਕਾਨਾ ਆਪਣਾ ਹੈਗਾ ਤਾਜੋ ਵਾਲੀ ਸੜਕ ਤੇ ਬਾਈ, ਬਾਰਡਰ ਬਾਕਸ ਵਾਲੀ ਸੜਕ ਤੇ।
ਤਾਂ ਠੀਕ ਆ, ਜੇ ਕਿਸੇ ਨੇ ਆਉਣਾ ਹਨਾ।
ਹਾਂਜੀ ਬਾਈ। ਹਾਂ,
ਤੇ ਪਹਿਲੀ ਝੋਟੀ ਦੀ ਜਾਣਕਾਰੀ ਦੇ ਕੇ।
ਇਹ ਬਾਈ ਪਹਿਲੇ ਸੂਏ ਦਿੱਤਾ ਨੇ ਬਾਰਾਂ ਕਿਲੋ ਦੁੱਧ, ਹੁਣ ਦੂਜਾ ਸੂਆ ਸੂਈ ਹੈ।
ਠੀਕ ਆ।
ਪਹਿਲੀ ਵਾਰ ਇਹ ਧਾਰੇ ਤੇ ਦਿੱਤੀ ਹੋਈ ਤੀ ਜਾਣੀ ਆਪਣੀ ਥੋੜੀ ਜਿਹੀ ਬੰਦਾ ਤੋਂ ਸਮੀ ਨਹੀਂ ਹੁੰਦੀ।
ਕਿੰਨੇ ਸੀ? ਠੀਕ ਆ,
ਹੁਣ ਦੂਜਾ ਸੂਆ ਸੂਈ ਹੈ, ਕੱਲ ਸੂਈ ਹੈ ਬਾਈ ਜੀ।
ਠੀਕ ਆ।
ਹਾਂ ਬਾਈ ਜੀ।
ਇਹ ਕਿਹੜੇ ਦਾ ਬੱਚਾ ਜੀ ਇਹ?
ਇਹ ਬੱਚਾ ਬਾਈ ਆਪਣੇ ਆਪ ਦੇ ਸਾਹਮਣੇ ਦਾ ਖੜਾ, ਇਹ ਮੈਂ ਉਨੱਤੀ ਦੇ ਦਾ।
ਐਮ ਉਨੱਤੀ ਦਾ ਬੱਚਾ।
ਹਾਂ, ਕੱਟਾ ਕੱਲ ਸੂਈ ਹੈ ਬਾਈ ਐਸੇ ਵੇਲੇ।
ਠੀਕ ਆ। ਕਿੰਨੇ ਦਿਨ ਕਹਿੰਦੇ ਸੂਣ ਨੂੰ ਇਹਨੂੰ? ਠੀਕ ਆ। ਨਾੜੂ ਭਰਾ ਨਾਲ ਚੈੱਕ ਕਰ ਸਕਦੇ ਹੋ।
ਹਾਂ, ਨਾੜੂਆ ਨਾਲ ਹੀ ਕੱਲ ਹੀ ਸੂਈ ਹੈ ਬਸ ਦਸ ਗਿਆਰਾਂ ਵਜੇ।
ਠੀਕ ਆ ਜੀ, ਠੀਕ ਆ। ਲੋ ਭਰਾ ਫੇਸ ਚੈੱਕ ਕਰ ਸਕਦੇ ਹੋ। ਠੀਕ ਆ ਜੀ। ਲੋ ਜੀ, ਤਾਜ਼ੀ ਸੂਈ ਵੀ ਝੋਟੀ ਆ ਚੰਗੀ। ਲੋ ਜੀ, ਥਣ ਥੁਣ ਚੈੱਕ ਕਰ ਸਕਦੇ ਹੋ ਭਰਾ। ਤੋਰ ਦੋ ਭਰਾ। ਲੋ ਜੀ, ਲੋ ਜੀ, ਚੰਗਾ ਕੱਦ ਕਾਠ ਆ, ਸੋਹਣੀ ਆ, ਸੁਨੱਖੀ ਆ। ਬਈ ਐਤਕੀ ਕਿੰਨਾ ਕੁ ਕੱਢ ਦੂ ਸਾਡੇ ਹਿਸਾਬ ਨਾਲ ਦੁੱਧ?
ਐਤਕੀ ਬਾਈ ਦੇਣਾ ਚਾਹੀਦਾ ਸੋਲਾਂ ਕਿਲੋ ਦੁੱਧ ਬਾਈ।
ਠੀਕ ਆ, ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਦੇਣਾ ਚਾਹੀਦਾ ਤੇ ਹਾਲੇ ਤਾਂ ਬੌਲੇ ਚ ਆ, ਠੀਕ ਹੈ ਨਾ। ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੋਹਣਾ, ਸਨੱਖ ਪਾਉਣਾ। ਲੋ ਜੀ, ਚੰਗਾ ਫੇਸ ਆ। ਲੋ ਜੀ, ਲੋ ਜੀ, ਬੰਦ ਜੀ, ਬੰਦ।
ਬਸ ਤੇ
ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਲੋ ਜੀ, ਥਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ ਦੇ।
ਬਸ।
ਲੋ ਜੀ, ਚਾਰੇ ਥਣ ਇੱਕੋ ਜਿਹਾ, ਕੱਦ ਬੈੱਡ ਸੋਹਣਾ, ਸੁਨੱਖੀ ਆ। ਬੱਚਾ ਦਿੱਤਾ ਇਹਨੇ ਐਮ ਉਨੱਤੀ ਤਾਂ ਬਾਈ ਕੋਲ ਝੋਟਾ ਆਪਦੇ ਘਰੀ ਆ, ਠੀਕ ਹੈ ਨਾ। ਬਾਈ ਜੀ ਇਹਦਾ ਰੇਟ ਰੂਟ ਕੀ ਹੈ ਜੀ, ਜਾਇਜ਼ ਖਿੱਚ ਕੇ ਜੀ?
ਇਹਦਾ ਬਾਈ ਕਿੰਨਾ ਮਰਜ਼ੀ ਰੇਟ ਕਰਾਓ, ਇੱਕ ਲੱਖ ਸੱਤਰ ਹਜ਼ਾਰ ਦੀ ਦੇਣੀ ਹੈ।
ਇੱਕ ਲੱਖ ਸੱਤਰ ਹਜ਼ਾਰ ਦੀ।
ਹਾਂ ਹਾਂ,
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਆਪਣਾ ਝੋਟੇ ਦੀ ਦੱਸੋ ਜੀ ਜਾਣਕਾਰੀ, ਵੱਡੇ ਝੋਟੇ ਦੀ।
ਵੱਡਾ ਝੋਟਾ ਜੀ ਆਪਣਾ ਆਪਦਾ, ਐਮ ਉਨੱਤੀ ਦਾ ਬੱਚਾ ਹੈ।
ਠੀਕ ਆ,
ਵੀਹ ਕਿਲੋ ਇਹਦੀ ਮਾਂ ਹੁਣ ਸੂਈ ਹੋਈ ਆਪਣੇ ਕੋਲੇ, ਦੇਖ ਸਕਦਾ ਵੀ ਦੁੱਧ ਵੀਹ ਕਿਲੋ ਦਿੰਦੀ ਆ, ਆਪਣੇ ਕੋਲੇ ਖੜੀ ਆ ਹੁਣ, ਉਹਦਾ ਬੱਚਾ ਜੀ ਇਹ।
ਠੀਕ ਆ। ਉਹਦਾ ਬੱਚਾ ਇਹ। ਠੀਕ ਆ। ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਹਾਂ, ਇਹ ਛੇ ਦੰਦ ਹੋ ਗਿਆ ਬਾਈ ਜੀ।
ਛੇ ਦੰਦ ਹੋ ਗਿਆ।
ਹਾਂ,
ਠੀਕ ਆ।
ਲਓ ਜੀ, ਚੈੱਕ ਕਰ ਸਕਦੇ ਹੋ ਕੱਦ ਬੈੱਡ, ਤੋਰ ਦੋ ਭਰਾ। ਟੈਸਟੀਕਲ ਚੈੱਕ ਕਰ ਸਕਦੇ ਹੋ ਭਰਾ, ਪਹਿਲੀ ਗੱਲ ਤਾਂ ਐਮ ਉਨੱਤੀ ਦਾ ਬੱਚਾ, ਠੀਕ ਹੈ ਜੀ। ਬਾਕੀ ਮਾਂ ਵੀ ਬਾਈ ਕੋਲ ਹੀ ਆ। ਤੇ ਬਾਈ ਇਹਦਾ ਰਿਜ਼ਲਟ ਕਿੰਨੇ ਕੁ ਆ ਗਏ?
ਇਹਦੇ ਰਿਜ਼ਲਟ ਬਾਈ ਬੱਚੇ ਬਹੁਤ ਆ ਗਏ ਸਾਡੇ ਘਰਾਂ 'ਚ, ਸਾਡੇ ਕੋਲੇ ਦੇ ਤਿੰਨ ਚਾਰ ਰਿਜ਼ਲਟ ਤਾਂ ਸਾਡੇ ਕੋਲ ਹੀ ਖੜੇ ਆ।
ਠੀਕ ਆ,
ਹਾਂ ਹਾਏ ਹਾਂ
ਤਿੰਨ ਚਾਰ ਰਿਜ਼ਲਟ ਤਾਂ ਤੁਹਾਡੇ ਕੋਲ ਹੀ ਆ। ਲਓ ਜੀ, ਬਾਕੀ ਬਾਈ ਕੋਲ ਘਰੇ ਵੀ ਆ, ਬਾਕੀ ਪਿੰਡ 'ਚ ਵੀ ਬਹੁਤ ਆ ਗਏ ਹੋਣੇ ਬਾਈ ਰਿਜ਼ਲਟ ਦੇ।
ਹਾਂ
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ, ਚੰਗਾ ਕੱਦ ਬੈੱਡ, ਸੋਹਣਾ ਸੁਨੱਖਾ, ਸਾਰੇ ਗੁਣ ਪੂਰੇ ਆ ਭਰਾ। ਸਿੰਗੀ ਸੁੰਗੀ ਬਹੁਤ ਸੋਹਣੀ ਆ ਕਰਮਾਂ ਵਾਲੇ ਦੀ, ਤੇ ਬਾਈ ਦਾ ਚੰਗਾ ਸਾਂਭਿਆ ਵਾ ਭਰਾ।
ਬਸ
ਲਓ ਜੀ,
ਮਹਿਤੇ ਮੋਤੇ ਦੀ ਬਹੁਤ ਆਇਆ, ਮਹਿਤੇ ਦੇ ਬੰਦੇ ਦੀ ਬਹੁਤ ਲੈ ਜਾਂਦੇ ਭਰਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਤਾਜੋ ਦੇ ਦੀ ਲੈ ਜਾਂਦੇ, ਮਹਿਤੇ ਦੇ ਦੀ।
ਲਓ ਭਰਾ, ਠੀਕ ਆ ਜੀ, ਠੀਕ ਆ। ਬਾਕੀ ਦੀ ਮਾਂ ਵੀ ਆਪਾਂ ਦਿਖਾਵਾਂਗੇ ਤੁਹਾਨੂੰ।
ਆਏ
ਲੈ ਚਲੋ ਭਰਾ, ਉੱਥੇ ਲੈ ਚਲੋ।
ਆ ਯਾਰ, ਅਰੇ
ਲਓ ਜੀ, ਲਓ
ਆ ਯਾਰ ਆ ਬਸ ਅੱਗੇ ਦੂਜੇ ਨੇ ਸੱਟ ਕਰ ਲਈ। ਓਏ
ਲਓ ਜੀ। ਹਾਂਜੀ ਬਾਈ, ਰੇਟ ਵੀ ਇਹਦਾ ਸਹੀ ਸਹੀ ਖਿੱਚ ਕੇ
ਇਹਦਾ ਰੇਟ ਬਾਈ ਦੋ ਲੱਖ ਰੁਪਈਆ ਕਰਨਾ।
ਦੋ ਲੱਖ।
ਹਾਂ, ਮਾਨ ਤਾਨ ਕਰਾਂਗੇ ਬਸ, ਜੇ ਬੜਾ ਨਹੀਂ।
ਠੀਕ, ਦੋ ਲੱਖ ਰੁਪਈਆ ਬਾਈ ਕਹਿੰਦਾ ਆਪਾਂ ਮੰਗਦੇ ਆ, ਠੀਕ ਹੈ ਨਾ, ਮਾਨ ਤਾਨ ਜ਼ਰੂਰ ਹੋ ਜੂ। ਠੀਕ ਹੈ, ਇਹਦੀ ਮਾਂ ਦਿਖਾ ਦਿਓ ਜੀ।
ਮਾਂ ਇਹਦੀ ਉਹ ਖੜੀ ਜ਼ਮੀਨ ਦਿਖਾ ਦਿੰਦੇ।
ਲਓ ਜੀ, ਆਹ ਮੱਝ ਦਾ ਉਹ ਝੋਟਾ, ਠੀਕ ਹੈ ਜੀ, ਘਰੇ ਆ।
ਸਤਾਰਾਂ ਅਠਾਰਾਂ ਕਿਲੋ ਹੁਣ ਤਿਆਰ ਹੈ, ਪਰ ਅੱਜ ਸੱਤ ਸੱਤ ਅੱਠ ਦਿਨ ਹੋ ਗਏ।
ਠੀਕ ਹੈ, ਹੁਣ ਸੂਈ ਵੀ ਹੈ ਤਾਜੀ, ਇਹ ਸੇਲ ਨਹੀਂ ਕਰਨੀ ਆਪਾਂ ਹਨਾ, ਇਹ ਘਰ ਦੀ ਮੱਝ ਆਪਣੀ, ਇਹਦਾ ਬੱਚਾ ਭਰਾ।
ਹਾਂ, ਤਾਜੀ ਸੂਈ ਹੋਈ ਹੈ ਬਾਈ। ਨਾ ਸੇਲ ਨਹੀਂ ਕਰਨੀ। ਹਾਂ ਹਾਂ, ਉਹਦੀ ਕਰੂਗਾ ਮੱਝ ਤਾਂ।
ਠੀਕ ਹੈ ਜੀ, ਠੀਕ ਆ, ਠੀਕ ਆ, ਉਹ ਵੀ ਘਰ ਦੀ ਮੱਝ ਆਪਣੀ ਹਨਾ।
ਹਾਂ ਬਾਈ, ਉਹਦੀ ਘਰ ਦੀ ਬਈ, ਘਰ ਦੀਆਂ ਆਪਣੇ ਕੋਲ ਤਾਂ ਵੱਧ ਕਰਕੇ ਵੇਚਦੇ ਹੁਣ। ਚਾਰ ਸੂਈਆਂ ਤੀ ਹੁਣ ਆਪਣੇ ਕੋਲੇ, ਇੱਕ ਵੇਚਤੀ ਆਪਾਂ ਉਹਦੇ।
ਠੀਕ ਆ, ਠੀਕ ਆ, ਠੀਕ ਠੀਕ ਹੈ ਜੀ,
ਹਾਂ, ਇਹ ਇੱਕ ਵੀ ਆਹ ਤਿੰਨ ਰੱਖ ਲਾਂਗੇ, ਇਕੱਲੇ ਬੰਦਿਆਂ ਵੀ ਸਾਂਭ ਸਮਾਈ ਨਹੀਂ ਹੁੰਦੀ ਬਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਕੋਲ ਬਾਈ ਕਹਿੰਦਾ ਵੀ ਇਕੱਲਾ ਬੰਦਾ, ਆਪਣਾ ਬੱਚਾ ਬਾਹਰ ਗਿਆ ਹਨਾ।
ਆਹ ਦੇ ਲੋ, ਆਹ ਦੀ ਖੜੀ ਉਹਦੀ। ਹਾਂ, ਬੱਚਾ ਬਾਰੇ ਗਿਆ
ਠੀਕ ਆ, ਬਾਈ ਕਹਿੰਦਾ ਵੀ ਸਾਂਭਿਆ ਬਾਹਲਾ ਮਾਲ ਜਾਂਦਾ ਨਹੀਂ, ਇਸ ਕਰਕੇ ਬਾਈ ਨੇ ਸੇਲ ਕਰਿਆ, ਝੋਟਾ ਵੀ ਸੇਲ ਕਰਿਆ। ਕਿਹੜੀ ਕੱਟੀ ਹੈ ਜਿਹਦੀ?
ਆਹ ਉਹਦੀ ਆ ਛੋਟੀ ਦੀ ਆ ਬਈ।
ਆਹ ਝੋਟੇ ਦੀ ਕੱਟੀ ਹੈ ਭਰਾ, ਪਹਿਲਾਂ ਦੋ ਸਾਲ ਦੀ ਹੋ ਗਈ, ਚੈੱਕ ਕਰ ਸਕਦੇ ਹੋ, ਇਹਦਾ ਰਿਜ਼ਲਟ ਤੁਹਾਡੇ ਸਾਹਮਣੇ।
ਹਾਂ, ਦੋ ਸਾਲ ਦੀ ਹੋਈ ਆ ਇਹ,
ਲਓ ਭਰਾ, ਆਹ ਵੀ ਇਹਦੀ ਕੱਟੀ ਆ, ਠੀਕ ਹੈ ਜੀ, ਇਹ ਝੋਟੇ ਦੀ ਬਾਈ ਦੀ।
ਗਿਆਰਾਂ ਮਹੀਨਿਆਂ ਦੀ ਹੋ ਗਈ ਇਹ।
ਠੀਕ ਆ, ਉਰਲੀ ਬਾਈ
ਹਾਂ ਹਾਂ, ਇਹਦੀ ਮਾਂ ਹੁਣ ਸੂਈ ਹੈ ਗਿਆਰਾਂ ਮਹੀਨੇ।
ਆਹ
ਇਹਦੀ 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 ਇਹ ਬਾਰਾਂ ਦੀ ਹੋ ਗਈ, ਇੱਕ ਮਹੀਨੇ ਦਾ ਫਰਕ ਆ ਗਿਆ।
ਠੀਕ ਆ। ਲਓ ਪਰ ਰਿਜ਼ਲਟ ਰਿਜ਼ਲਟ ਚੈੱਕ ਕਰ ਸਕਦੇ।
ਤਾਰਾਂ ਨਹੀਂ ਜਾਂਦੀਆਂ ਹੁਣ ਇਹ,
ਠੀਕ ਆ, ਠੀਕ ਆ। ਤੇ ਜਿਹੜਾ ਬਾਈ ਆਪਣਾ ਕੱਟਾ, ਇਹ ਕਿੰਨੇ ਟਾਈਮ ਦਾ ਛੋਟਾ?
ਐਸੀ ਗੱਲ ਕਰ ਨਹੀਂ। ਛੋਟਾ ਹੋ ਗਿਆ ਜੀ ਤੇਰਾਂ ਮਹੀਨਿਆਂ ਦਾ ਇਹ।
ਇਹਦੇ ਹੀ ਇਹਦੇ ਹੀ ਨਾ ਬੱਚਾ ਇਹ?
ਹਾਂ, ਇਹ ਤੇਰਾਂ ਮਹੀਨਿਆਂ ਦਾ ਹੋ ਗਿਆ, ਇਹ ਮਹੀਨਾ ਵੱਡਾ ਇਹਨਾਂ ਤੋਂ।
ਠੀਕ ਆ, ਇਹਨਾਂ ਤੋਂ ਵੱਡਾ।
ਹਾਂ, ਇੱਕ ਮਹੀਨਾ ਵੱਡਾ।
ਠੀਕ ਆ। ਲੋ ਭਰਾ, ਜੇ ਛੋਟਾ ਕੱਟਾ ਕਿਸੇ ਨੇ ਲੈਣਾ, ਇਹ ਵੀ ਲੈ ਸਕਦੇ ਹੋ ਬਾਈ ਕਹਿੰਦਾ। ਤੇ ਇਹਦਾ ਹੀ ਬੱਚਾ ਝੋਟੇ ਦੇ ਨਾਲ ਦੇ ਦਾ, ਤੇ ਟੈਸਟੀਕਲ ਇਹਦੀ ਵੀ ਸੇਮ ਹੀ ਇਹਦੇ ਵਾਂਗੂ ਹੀ ਆ, ਠੀਕ ਆ ਜੀ। ਤੇ ਰਿਜ਼ਲਟ ਇਹਦੇ ਸਾਹਮਣੇ ਆਇਆ, ਬਾਈ ਨੇ ਰੇਟ ਵੀ ਜਮਾ ਜਾਇਜ਼ ਮੰਗਿਆ। ਬਾਈ ਤੋਰ ਦੋ ਛੋਟੇ ਕੱਟੇ ਨੂੰ। ਜੇ ਕਿਸੇ ਨੇ ਵੱਡਾ ਕੱਟਾ ਲੈਣਾ ਭਰਾ ਵੱਡਾ ਲੈ ਲਓ, ਜੇ ਛੋਟਾ ਲੈਣਾ ਛੋਟਾ ਲੈ ਲਓ। ਬਾਈ ਕਹਿੰਦਾ ਇੱਕ ਇਹਨਾਂ ਚੋਂ ਸੇਲ ਕਰਨਾ, ਇੱਕ ਘਰੇ ਰੱਖਣਾ, ਠੀਕ ਹੈ ਨਾ। ਲਓ ਜੀ, ਬਾਕੀ ਦਿਖਾਤੇ ਆਪਾਂ ਤੁਹਾਨੂੰ ਦੋਨੇ ਹੀ।
ਲੈ ਬਤੇ ਅੱਛਾ,
ਬਾਈ ਸਿੰਗੀ ਸੁੰਗੀ ਵਾਲੇ
ਸਿੰਗੀ ਤਾਂ ਮੋੜ ਹੋ ਗਈ ਹਲੇ ਫਿਰ।
ਠੀਕ ਆ।
ਸਿੰਗੀ ਤਾਂ ਜਮਾ ਇੱਥੇ ਹੀ ਲੈ ਜੂ ਬਸ।
ਅੱਛਾ
ਹਾਂ ਹਾਂ, ਸਿੰਗੀ ਤਾਂ ਮੋੜ ਨਹੀਂ ਹਲੇ, ਸਿੰਗੀ ਕੱਢ ਦਾਂਗੇ।
ਠੀਕ ਆ ਜੀ, ਉਹ ਝੋਟੀ ਦੀ ਮੋੜੀ ਵੀ ਆ।
ਹਾਂ ਬਸ ਸਿੰਗੀ ਤਾਂ ਹੀ ਮੋੜ ਜਾਣਗੀਆਂ ਬਸ। ਸਾਰੇ ਕੇਰਾ ਤਾਂ ਇਹ ਸਾਰੀਆਂ ਕੱਢਦੀਆਂ, ਬਾਅਦ ਚ ਐਂ ਕਰ ਦਿੰਦੀਆਂ।
ਠੀਕ ਆ, ਬਾਅਦ ਚ ਕਰਦੀਆਂ। ਲਓ ਭਰਾ ਚੈੱਕ ਕਰ ਸਕਦੇ ਹੋ।
ਹਾਂ,
ਲਓ ਜੀ ਇਹ ਬੱਚਾ, ਇਹ ਕਿੰਨੇ ਟਾਈਮ ਦਾ ਹੋਗਾ ਵੀਰੇ? ਤੇਰਾਂ ਮਹੀਨੇ ਦਾ।
ਤੇਰਾਂ ਮਹੀਨੇ ਦਾ ਹੋ ਗਿਆ ਬਾਈ ਜੀ।
ਤੇਰਾਂ ਮਹੀਨੇ ਦਾ ਬਾਈ ਬੱਚਾ ਦੇਖ ਸਕਦੇ ਹੋ। ਬਾਈ ਦੀ ਸੇਵਾ ਬਹੁਤ ਆ ਵੈਸੇ। ਲਿਆ ਭਾਈ ਮੋੜ ਲਿਆ। ਲਓ ਜੀ ਫੇਸ ਕੁਆਲਿਟੀ ਜਮਾ ਪਿਓ ਤੇ ਗਿਆ ਭਰਾ। ਲਓ ਜੀ ਬੰਨ ਦੋ ਵੀਰੇ, ਬੰਨ ਦੋ ਉਹਨੂੰ।
ਪੀ ਲੈ ਪਾਣੀ।
ਲਓ ਜੀ। ਹਾਂਜੀ ਬਾਈ ਇਹਦਾ ਰੇਟ?
ਇਹਦਾ ਰੇਟ ਬਾਈ ਪੂਰਾ ਪੰਜਾਹ ਹਜ਼ਾਰ ਰੁਪਇਆ ਲੈਣਾ, ਰੇਟ ਚਾਹੇ ਸੱਠ ਹਜ਼ਾਰ ਕਰਾ ਲਓ।
ਠੀਕ ਆ, ਬਾਈ ਕਹਿੰਦਾ ਪੰਜਾਹ ਹਜ਼ਾਰ ਰੁਪਏ ਭਰਾ ਲੈਣਾ ਜ਼ਰੂਰ, ਤੇ ਰੇਟ ਜਿੰਨਾ ਮਰਜ਼ੀ ਕਰਾ ਲਓ, ਚਾਹੇ ਸੱਠ ਹਜ਼ਾਰ ਕਰਾ ਲਓ, ਚਾਹੇ ਪੈਂਹਠ ਹਜ਼ਾਰ ਕਰਾ ਲਓ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਇੱਕ ਝੋਟੀ ਤਾਜੀ ਸੂਈ ਵੀ ਤੇ ਦੋ ਝੋਟੇ ਕੱਟੇ। ਠੀਕ ਹੈ, ਇੱਕ ਕੱਟਾ ਇੱਕ ਝੋਟਾ ਪੂਰਾ ਡਬਲ। ਤੇ ਟੈਸਟੀਕਲ ਆਪਾਂ ਤੁਹਾਨੂੰ ਦੁਬਾਰੇ ਫਿਰ ਦਿਖਾ ਦਿੰਦੇ ਭਰਾ। ਲਓ ਜੀ ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.